ਅੱਜ ਦਾ ਸੂਬੇ ਦਾ ਜੋ ਮਾਹੌਲ ਹੈ, ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਸਮੁੱਚੇ ਪੰਜਾਬ ਦੇ ਵਿੱਚ ਅੱਜ ਜਿਹੜਾ ਇਹ ਸੂਬਾ ਕਿਸਾਨੀ ਸੂਬਾ, ਕਈ ਵਰਿਆਂ ਤੋਂ, ਆਜ਼ਾਦੀ ਤੋਂ ਵੀ ਪਹਿਲਾਂ ਤੋਂ ਇਹ ਸੂਬਾ ਇਸ ਦੇਸ਼ ਦਾ ਪੇਟ ਭਰਨ ਦਾ ਕੰਮ ਕਰਦਾ ਸੀ। ਇਸ ਸੂਬੇ ਦਾ ਕਿਸਾਨ, ਇਸ ਦੇਸ਼ ਦਾ ਕਿਸਾਨ ਲੋਕਾਂ ਦਾ ਪੇਟ ਭਰਨ ਦਾ ਕੰਮ ਕਰਦਾ ਸੀ। ਆਪਣੀ ਖੂਨ ਪਸੀਨੇ ਦੀ ਮਿਹਨਤ ਦੇ ਤਹਿਤ ਇਸ ਦੇਸ਼ ਦੀ ਤਰੱਕੀ ਵਾਸਤੇ, ਇਸ ਦੇਸ਼ ਦੇ ਜਨਤਾ ਵਾਸਤੇ ਕੰਮ ਕਰਦਾ ਸੀ। ਅੱਜ ਪੂਰੇ ਪੰਜਾਬ ਦੇ ਵਿੱਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਛੋਟੇ ਕਿਸਾਨ ਤੋਂ ਲੈ ਕੇ ਵੱਡੇ ਕਿਸਾਨ ਲੀਡਰਾਂ ਨੂੰ ਅੱਜ ਜੇਲ੍ਹਾਂ ਦੇ ਵਿੱਚ ਸਵੇਰ ਤੋਂ ਬੰਦ ਕਰਨਾ ਸ਼ੁਰੂ ਕੀਤਾ। ਤੇ ਮੈਨੂੰ ਹੁਣੀ ਮੇਰੇ ਸਾਥੀ ਦੱਸ ਰਹੇ ਸੀ ਕਿ ਸਾਡੇ ਜੋਗਿੰਦਰ ਸਿੰਘ ਉਗਰਾਹਾਂ ਜੀ ਵਰਗੇ ਲੀਡਰ ਸਾਹਿਬਾਨਾਂ ਨੂੰ ਵੀ ਛਾਜਲੀ ਥਾਣੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਬੰਦ ਕੀਤਾ। ਕਿਸ ਗੱਲ ਕਰਕੇ? ਕਿ ਅੱਜ ਜੇ ਕਿਸਾਨ ਭਰਾਓ ਆਪਣੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਦਿੱਲੀ ਦੀ ਕਚਹਿਰੀ ਵਿੱਚ ਜਾਣਾ ਚਾਹੁੰਦੇ ਆ, ਚੰਡੀਗੜ੍ਹ ਦੀ ਕਚਹਿਰੀ ਵਿੱਚ ਜਾਣਾ ਚਾਹੁੰਦੇ ਆ, ਤਾਂ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਅੱਜ ਪੂਰਾ ਪੰਜਾਬ ਪੁਲਿਸ ਦੀ ਛਾਵਣੀ ਬਣਿਆ। ਘਰਾਚੋਂ ਪਿੰਡ ਦੀ ਗੱਲ ਕਰ ਲਓ, ਅੱਜ ਘਰਾਚੋਂ ਪਿੰਡ ਦੇ ਵਿੱਚ ਇੱਕ ਹਜ਼ਾਰ ਮੁਲਾਜ਼ਮ ਉਥੇ ਸਾਡੇ ਲੋਕਾਂ ਨੂੰ ਰੋਕਣ ਦੇ ਖਾਤਰ, ਕਿਸਾਨ ਜਥੇਬੰਦੀਆਂ ਨੂੰ ਰੋਕਣ ਦੇ ਖਾਤਰ ਅੱਜ ਇੱਕ ਹਜ਼ਾਰ ਮੁਲਾਜ਼ਮ ਘਰਾਚੋਂ ਦੇ ਪਿੰਡ ਦੇ ਵਿੱਚ ਲੱਗਿਆ ਆਪਣੇ ਲੋਕਾਂ ਨੂੰ ਰੋਕਣ ਵਾਸਤੇ, ਤਾਂ ਕਿ ਉਹ ਆਪਣੇ ਦਿਲ ਦੀ ਆਵਾਜ਼ ਨੂੰ। ਠੀਕ ਕਿਹਾ ਸੀਪੀਆ ਸਾਹਿਬ ਨੇ ਕਿ ਕੱਲ ਚੰਡੀਗੜ੍ਹ ਦੇ ਵਿੱਚ ਜਦੋਂ ਸਾਰੀਆਂ ਜਥੇਬੰਦੀਆਂ ਦੇ ਨਾਲ ਸਰਕਾਰ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਉਸ ਨੂੰ ਠੁਕਰਾ ਕੇ, ਉਹਨਾਂ ਨੂੰ ਬੇਇੱਜ਼ਤ ਕਰਕੇ ਆਪਣੇ ਕਮਰੇ ਦੇ ਵਿੱਚੋਂ ਬਾਹਰਲਾ ਰਸਤਾ ਦਿਖਾਉਣ ਦਾ ਕੰਮ ਕੀਤਾ। ਇਹ ਸਰਕਾਰ ਦੇ ਵਿੱਚ ਇੰਨਾ ਵੱਡੇ ਪੱਧਰ ਦਾ ਹੰਕਾਰ ਆਇਆ। ਔਰ ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ ਦੁਬਾਰਾ। ਅੱਜ ਆਪਾਂ ਸਾਰੇ ਜੋ ਗੱਲ ਸਾਡੇ ਹਲਕੇ ਦੇ ਵਿੱਚ ਸਾਡੇ ਟਰੱਕ ਯੂਨੀਅਨ ਦੇ ਇੱਕ ਭਰਾ ਕਾਕੇ ਦੇ ਨਾਲ ਹੋਈ, ਅੱਜ ਸੱਤ ਦਿਨ ਦਾ ਸਮਾਂ ਬੀਤਿਆ, ਅੱਜ ਉਸੇ ਗੱਲ ਕਰਕੇ ਆਪਾਂ ਦੁਬਾਰਾ ਇਕੱਠੇ ਹੋਏ ਹਾਂ। ਇਹ ਕੋਈ ਆਮ ਗੱਲ ਨਹੀਂ ਹੈ। ਆਪਣੇ ਸਾਰਿਆਂ ਦੇ ਇਕੱਠੇ ਹੋਣ ਦੀ ਇੱਕ ਬੜੀ ਖਾਸ ਗੱਲ ਹੈ ਜਿਸ ਦੇ ਵਾਸਤੇ ਆਪਾਂ ਇਕੱਤਰ ਹੋਏ ਹਾਂ। ਅੱਜ ਇਹ ਉਹ ਖਾਸ ਹੈ ਕਿ ਅਸੀਂ ਸਾਰੇ ਆਪਣੇ ਇਲਾਕੇ ਦੇ ਲੋਕਾਂ ਦੀ ਹੱਕ ਤੇ ਸੱਚ ਦੀ ਲੜਾਈ ਨੂੰ ਜ਼ੋਰਦਾਰ ਤਰੀਕੇ ਨਾਲ ਰੱਖਣ ਵਾਸਤੇ ਆਪਾਂ ਸਾਰੇ ਮਿਲ ਇਕੱਤਰ ਹੋਏ ਹਾਂ। ਅੱਜ ਆਪਾਂ ਸਾਰੇ ਜੋ ਸਾਡੇ ਸੂਬੇ ਦੇ ਵਿੱਚ ਭ੍ਰਸ਼ਟਾਚਾਰ ਚੱਲ ਰਿਹਾ, ਜੋ ਸਾਡੇ ਸੂਬੇ ਵਿੱਚ ਵੱਡੇ ਪੱਧਰ ਦਾ ਨਸ਼ਾ ਚੱਲ ਰਿਹਾ, ਉਸ ਤੋਂ ਪੰਜਾਬ ਤੇ ਪੰਜਾਬੀਅਤ ਨੂੰ, ਪੰਜਾਬ ਦੀ ਨੌਜਵਾਨੀ ਨੂੰ ਉਸ ਤੋਂ ਮੁਕਤ ਹੋਣ ਵਾਸਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਉਰੇ ਧਰਨਾ ਦਿੱਤਾ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੀ ਸੰਗਤ ਦਾ, ਸਾਰੀ ਰਾਜਸੀ ਪਾਰਟੀਆਂ ਦੇ ਆਗੂ ਸਾਹਿਬਾਨਾਂ ਦਾ, ਜਿਨ੍ਹਾਂ ਨੇ ਜ਼ੋਰਦਾਰ ਤਰੀਕੇ ਨਾਲ ਲਗਾਤਾਰ ਹਰ ਵੇਲੇ ਕਾਕੇ ਵਰਗੇ ਨੌਜਵਾਨ ਬੱਚਿਆਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇਕੱਠੇ ਹੋ ਕੇ ਅੱਜ ਸੰਘਰਸ਼ ਆਰੰਭਣ ਵਾਸਤੇ ਸਭ ਨੇ ਇਕੱਠੇ ਹੋ ਕੇ ਗੱਲ ਕੀਤੀ ਹੈ। ਔਰ ਇਹ ਕੋਈ ਛੋਟੀ ਗੱਲ ਨਹੀਂ ਹੈ। ਇਹ ਉਹੀ ਲੋਕ ਹੈ, ਇਹ ਉਹੀ ਸਰਕਾਰ ਦੇ ਲੋਕ ਹੈ ਜਿਨ੍ਹਾਂ ਨੇ ਤਿੰਨ ਵਰੇ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਭੀਮ ਰਾਓ ਅੰਬੇਦਕਰ ਜੀ ਜੈਸੇ ਸਾਡੇ ਯੋਧੇ, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਇਹਨਾਂ ਨੇ ਉਹਨਾਂ ਦੇ ਨਾਂ ਤੇ ਵੋਟਾਂ ਸਾਡੇ ਤੋਂ ਮੰਗੀਆਂ ਸੀ। ਇਹਨਾਂ ਨੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਪੰਜਾਬ ਦੇ ਨੌਜਵਾਨ ਨੂੰ ਬੇਰੋਜ਼ਗਾਰੀ ਖਤਮ ਕਰਨ ਦੀ ਗੱਲ ਕੀਤੀ, ਪੰਜਾਬ ਚੋਂ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਗੱਲ ਕੀਤੀ, ਪੰਜਾਬ ਦੇ ਵਿੱਚ ਸਾਡੇ ਲੋਕਾਂ ਨੂੰ ਵੱਡੇ ਪੱਧਰ ਦੀ ਰਾਹਤ ਦੀ ਗੱਲ ਕੀਤੀ ਔਰ ਬਹੁਤ ਸਾਰੇ ਬੜੇ ਬੜੇ ਸੁਪਨੇ ਦਿਖਾ ਕੇ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਂਦੀ। ਔਰ ਫਿਰ ਲੋਕਾਂ ਨੂੰ ਦਿਖਾਉਣ ਦੇ ਵਾਸਤੇ ਪੰਜਾਬ ਦੇ ਹਰ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ, ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲਾਈ। ਔਰ ਇਹ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਪੀਲੀਆਂ ਪਟਕੇ, ਪੀਲੀਆਂ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ ਇਹ ਕਿਹਾ ਕਿ ਅਸੀਂ ਇਕੱਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ ਹੈ। ਆਪਣੇ ਸਭ ਦੇ ਵਿੱਚ ਅੱਜ ਸੰਗਰੂਰ ਦੀ ਗੱਲ ਕਰੀਏ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਵਰਗੇ ਯੋਧੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਤੇ ਸੁਖਦੇਵ ਵਰਗੇ ਯੋਧਿਆਂ ਨੇ ਇਸ ਦੇਸ਼ ਦੀ ਆਜ਼ਾਦੀ ਤੇ ਕੁਰਬਾਨੀ ਵਾਸਤੇ ਵੱਡਾ ਕੰਮ ਕੀਤਾ। ਕਿ ਇਸ ਪਾਰਟੀ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਹਨਾਂ ਦੇ ਸਿਧਾਂਤਾਂ ਤੇ ਚੱਲ ਕੇ ਸਾਨੂੰ ਕੀ ਦਿੱਤਾ? ਕਿ ਆਪਾਂ ਇਹੋ ਜਿਹਾ ਪੰਜਾਬ ਚਾਹੁੰਦੇ ਸੀ? ਕਿ ਆਪਾਂ ਐਸਾ ਸਿਧਾਂਤ ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਸਾਡੇ ਪੰਜਾਬ ਨੂੰ ਦਿੱਤਾ, ਦੇਸ਼ ਦੀ ਆਜ਼ਾਦੀ ਵਾਸਤੇ ਕੁਰਬਾਨੀ ਦਿੱਤੀ, ਕਿ ਐਸਾ ਸੋਚ ਆਮ ਆਦਮੀ ਪਾਰਟੀ ਦੀ ਪਿਛਲੇ ਤਿੰਨ ਸਾਲ 'ਚ ਕਿਤੇ ਦੇਖਣ ਨੂੰ ਮਿਲੀ ਹੈ? ਇਸ ਗੱਲ ਦੇ ਉੱਪਰ ਸੋਚਣ ਦੀ ਲੋੜ ਹੈ। ਔਰ ਇਹ ਗੱਲ ਨੂੰ ਇਸ ਕਰਕੇ ਜ਼ੋਰ ਨਾਲ ਕਹਿ ਰਹੇ ਹਾਂ, ਇਹਨਾਂ ਨੇ ਭਾਵੇਂ ਆਪਣੇ ਦਫ਼ਤਰਾਂ ਦੇ ਵਿੱਚ ਫੋਟੋਆਂ ਲਾਈਆਂ, ਭੀਮ ਰਾਓ ਅੰਬੇਦਕਰ ਦੀ ਫੋਟੋ ਲਾਈ ਇਹਨਾਂ ਨੇ, ਚਾਹੇ ਭਗਤ ਸਿੰਘ ਦੀ ਫੋਟੋ ਲਾਈ, ਪਰ ਅੱਜ ਇਹਨਾਂ ਨੇ ਉਹਨਾਂ ਦੀਆਂ ਫੋਟੋਆਂ ਦਾ ਅਪਮਾਨ ਕੀਤਾ। ਜਦੋਂ ਇਹ ਫਾਈਲਾਂ ਤੇ ਦਸਤਖਤ ਕਰਦੇ ਹੈ ਕਿ ਉਸੇ ਫੋਟੋਆਂ ਦੇ ਉੱਪਰ ਅੱਖਾਂ ਤੇ ਕੋਈ ਪਟਕਾ ਨਹੀਂ ਬੰਨਿਆ, ਉਹਨਾਂ ਦੇ ਉੱਪਰ ਕੋਈ ਪਰਦਾ ਨਹੀਂ ਲੱਗਿਆ। ਅੱਜ ਉਹ ਫੋਟੋਆਂ ਦਾ ਤੇ ਉਹਨਾਂ ਦੇ ਸਿਧਾਂਤਾਂ ਦਾ ਅਪਮਾਨ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੇ ਜਿੱਥੇ ਸਾਡੇ ਸੰਗਰੂਰ ਦਾ ਹਾਲ ਕੀਤਾ, ਉਸੇ ਤਰੀਕੇ ਨਾਲ ਸਮੁੱਚੇ ਪੰਜਾਬ ਦੇ ਹਰ ਜ਼ਿਲ੍ਹੇ, ਹਰ ਪਿੰਡ ਤੇ ਹਰ ਗਲੀ ਦੇ ਹਰ ਘਰ ਦੇ ਵਿੱਚ ਅੱਜ ਨਸ਼ੇ ਦੇ ਤਹਿਤ ਅੱਜ ਸਾਡੇ ਨੌਜਵਾਨ ਬੱਚੇ, ਸਾਡੀਆਂ ਪੰਜਾਬ ਦੇ ਮਾਵਾਂ ਦੇ ਪੁੱਤ ਅੱਜ ਨਸ਼ੇ ਦੀ ਭੇਟ ਚੜ੍ਹ ਰਹੇ।
ਔਰ ਅੱਜ ਤਿੰਨ ਸਾਲ ਤੋਂ ਬਾਅਦ ਇਸ ਪਾਰਟੀ ਨੂੰ ਪੰਜਾਬ ਚੋਂ ਨਸ਼ਾ ਖਤਮ ਕਰਨ ਦੀ ਗੱਲ ਯਾਦ ਆ ਗਈ। ਅੱਜ ਤਿੰਨ ਸਾਲ ਬਾਅਦ ਇਹਨਾਂ ਨੂੰ ਭ੍ਰਸ਼ਟਾਚਾਰ ਨੂੰ ਖਤਮ ਕਰਨ ਦੀ ਗੱਲ ਇਹਨਾਂ ਦੇ ਮਨ ਚ ਆ ਗਈ। ਔਰ ਸਾਡੇ ਸੰਗਰੂਰ ਦੇ ਵਿੱਚ ਕੀ ਹੋ ਰਿਹਾ ਹੈ? ਕੱਲੀ ਕੱਲੀ ਗੱਲ ਨੂੰ ਲੈ ਕੇ ਖੁੱਲੀਆਂ ਬੋਲੀਆਂ ਲੱਗ ਰਹੀਆਂ। ਅੱਜ ਜੇ ਲੋਕਾਂ ਦੇ ਨਾਲ ਗੱਲ ਕਰਦੇ ਆ, ਜਦੋਂ ਆਵਾਜ਼ ਉੱਠੀ ਹੈ ਤਾਂ ਬਹੁਤ ਸਾਰੇ ਲੋਕਾਂ ਨੇ ਆ ਕੇ ਵੱਡੇ ਪੱਧਰ ਦੇ ਉੱਪਰ ਇਸ ਗੱਲ ਨੂੰ ਰੱਖਿਆ ਕਿ ਕਿਸ ਤਰੀਕੇ ਨਾਲ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਹ ਲੋਕਾਂ ਦੇ ਨਾਲ ਕੀ ਕੀ ਗੱਲ ਹੋਈ ਹੈ, ਕੀ ਕੀ ਵਾਕਿਆ ਵਾਪਰਿਆ। ਨੱਤੇ ਵਾਲੇ ਸਰਪੰਚ ਸਾਹਿਬ ਦੀ ਗੱਲ ਕੱਲ ਹੋ ਰਹੀ ਸੀ, ਇਸੇ ਤਰੀਕੇ ਦੇ ਨਾਲ ਭਰਾਜ ਵਾਲੇ ਸਰਪੰਚ ਸਾਹਿਬ ਦੀ ਗੱਲ ਹੋ ਰਹੀ ਸੀ, ਔਰ ਇਸੇ ਤਰਜੀਹ ਦੇ ਉੱਪਰ ਆਪਣੇ ਇਲਾਕੇ ਤੇ ਸੂਬੇ ਦੇ ਵਿੱਚ ਵੱਖ-ਵੱਖ ਗੱਲਾਂ ਲੰਬੇ ਸਮੇਂ ਤੋਂ ਪਿਛਲੇ ਤਿੰਨ ਸਾਲ ਹੋਈਆਂ ਔਰ ਕੱਲੀ ਕੱਲੀ ਗੱਲ ਦਾ ਹਿਸਾਬ ਲੈਣ ਦੀ ਲੋੜ ਹੈ। ਅਗਰ ਇਹ ਜੰਗ ਸੰਗਰੂਰ ਤੋਂ ਚਾਲੂ ਹੋਈ ਹੈ, ਇਹ ਉਹੀ ਪਾਰਟੀ ਹੈ ਜਿਨ੍ਹਾਂ ਨੂੰ ਸੰਗਰੂਰ ਦੇ ਲੋਕਾਂ ਨੇ ਵੱਡੇ ਪੱਧਰ ਦਾ ਪਿਆਰ ਦਿੱਤਾ ਸੀ। ਇਹ ਉਹੀ ਪਾਰਟੀ ਹੈ ਜਿਨ੍ਹਾਂ ਨੂੰ ਸੰਗਰੂਰ ਦੇ ਬਰਨਾਲੇ ਦੇ ਲੋਕਾਂ ਨੇ ਆਸ਼ੀਰਵਾਦ ਦੇ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਤੋਂ ਲੈ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੱਡੇ ਪੱਧਰ ਦੀ ਤਾਕਤ ਦਿੱਤੀ ਹੈ। ਔਰ ਇਹ ਉਹੀ ਸੰਗਰੂਰ ਦੇ ਲੋਕ ਹੈ, ਜੇ ਇਸ ਜੰਗ ਦੇ ਵਿੱਚ ਇਹਨਾਂ ਨੇ ਹਿੱਸਾ ਲਿੱਤਾ ਹੈ ਤਾਂ ਇਹ ਉਹੀ ਲੋਕ ਹੈ ਜਿਹੜੇ ਸੰਗਰੂਰ ਤੇ ਬਰਨਾਲੇ ਦੇ ਵਿੱਚੋਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਪਰਦਾਫਾਸ਼ ਕਰਨ ਵਾਸਤੇ, ਇਹਨਾਂ ਦਾ ਜਾਇਜ਼ ਜੰਗ ਦੇ ਤਹਿਤ ਇਹਨਾਂ ਨੂੰ ਉਰੋਂ ਜੜ ਤੋਂ ਉਖਾੜਨ ਵਾਸਤੇ ਕੰਮ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਸੰਗਰੂਰ ਦੇ ਲੋਕ, ਸੰਗਰੂਰ ਦੇ ਪਿੰਡਾਂ ਦੇ ਲੋਕ ਇਸ ਗੱਲ ਦੇ ਵਿੱਚ ਮੂਹਰੇ ਹੋ ਕੇ ਕੰਮ ਕਰਨਗੇ। ਔਰ ਮੈਂ ਸਮਝਦਾ ਤੁਸੀਂ ਸਾਰਿਆਂ ਨੇ ਇਸ ਗੱਲ ਦਾ ਪਹਿਲਾਂ ਹੀ ਇਸ ਗੱਲ ਦਾ ਤੁਸੀਂ ਇਲਜ਼ਾਮ ਦਿੱਤਾ ਹੈ, ਚਾਹੇ ਬਰਨਾਲੇ ਦੀ ਜਿਮਨੀ ਚੋਣ ਦੀ ਗੱਲ ਆਈ ਤੇ ਚਾਹੇ ਸੰਗਰੂਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਚੋਣ ਦੀ ਗੱਲ ਆਈ, ਚਾਹੇ ਪੰਚਾਇਤਾਂ ਦੀਆਂ ਚੋਣਾਂ ਦੀ ਗੱਲ ਆਈ ਹੈ ਤੇ ਹੁਣ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਆਉਣੀ ਹੈ। ਮੈਨੂੰ ਪਤਾ ਹੈ ਵੱਡੇ ਪੱਧਰ ਦੇ ਉੱਪਰ ਤੁਸੀਂ ਇਸ ਪਾਰਟੀ ਨੂੰ ਸਭ ਤੋਂ ਨੀਵੇਂ ਬਣਾ ਕੇ ਰੱਖੋਗੇ। ਔਰ ਮੈਂ ਇਸ ਗੱਲ ਦੀ ਉਮੀਦ ਕਰਦਾ ਕਿ ਜਿਸ ਤਰੀਕੇ ਦੇ ਨਾਲ ਇਹ ਬੀਬਾ ਜੀ ਨੇ ਸਾਡੇ ਇਲਾਕੇ ਦੇ ਇੱਕ ਨੌਜਵਾਨ ਵੀਰ ਨਾਲ ਕੀਤਾ ਹੈ, ਇਸ ਸੰਘਰਸ਼ ਨੂੰ ਇਸ ਕਰਕੇ ਮਜ਼ਬੂਤ ਕਰਨ ਦੀ ਲੋੜ ਹੈ ਕਿ ਐਸੀਆਂ ਗੱਲਾਂ ਹੋਰ ਪੰਜਾਬ ਦੇ ਨੌਜਵਾਨ ਬੱਚਿਆਂ ਦੇ ਨਾਲ ਨਾ ਹੋਣ, ਪੰਜਾਬ ਦੇ ਵਿੱਚ ਹੋਰ ਲੋਕਾਂ ਦੇ ਨਾਲ ਰਿਸ਼ਵਤਖੋਰੀ ਨਾ ਹੋਵੇ, ਹੋਰ ਬੰਦਿਆਂ ਦੇ ਨਾਲ ਇਸ ਤਰ੍ਹਾਂ ਬੋਲੀਆਂ ਲਾ ਕੇ ਉਹਨਾਂ ਦਾ ਅਪਮਾਨ ਨਾ ਕੀਤਾ ਜਾਵੇ। ਔਰ ਇਸ ਕਰਕੇ ਸਾਰੀਆਂ ਪਾਰਟੀਆਂ ਨੇ ਸਾਂਝੇ ਤੌਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ। ਔਰ ਠੀਕ ਕਿਹਾ ਸੀਬੀਆ ਸਾਹਿਬ ਨੇ, ਠੀਕ ਕਿਹਾ ਖੰਨਾ ਸਾਹਿਬ ਨੇ, ਠੀਕ ਕਿਹਾ ਛੋਟੇ ਵੀਰ ਗੋਲਡੀ ਜੀ ਨੇ, ਔਰ ਠੀਕ ਠੀਕ ਕਿਹਾ ਬਾਕੀ ਲੀਡਰ ਸਾਹਿਬਾਨਾਂ ਨੇ, ਬਾਕੀ ਰਾਜਸੀ ਪਾਰਟੀ ਦੇ ਲੋਕਾਂ ਨੇ ਕਿ ਅਸੀਂ ਸਾਰੇ ਪਾਪ ਪਰਿਵਾਰ ਦੇ ਨਾਲ, ਯੂਨੀਅਨ ਦੇ ਨਾਲ, ਪਿੰਡ ਦੇ ਨਾਲ ਡਟ ਕੇ ਖੜੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜੋ ਪ੍ਰੋਗਰਾਮ ਤੁਹਾਡੇ ਵੱਲੋਂ ਦਿੱਤਾ ਜਾਊਗਾ, ਇਸ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਕਾਂਗਰਸ ਪਾਰਟੀ ਦੇ ਅਸੀਂ ਸਾਰੇ ਲੋਕ ਹਮੇਸ਼ਾ ਮੂਹਰੇ ਹੋ ਕੇ ਤੁਹਾਡਾ ਉਹ ਸਾਥ ਦੇਣ ਵਾਸਤੇ ਤੁਹਾਨੂੰ ਸਭ ਤੋਂ ਮੂਹਰਲੀ ਕਤਾਰ ਵਿੱਚ ਖੜੇ ਦਿਖਾਂਗੇ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜਿੱਥੇ ਸਾਰੀ ਸੰਗਤ ਦਾ ਧੰਨਵਾਦ ਕਰਦਾ, ਉੱਥੇ ਉਮੀਦ ਕਰਦਾ ਕਿ ਅੱਜ ਸ਼ੁੱਕਰਵਾਰ ਤੱਕ ਹਾਈ ਕੋਰਟ ਨੇ ਟਾਈਮ ਮੰਗਿਆ ਸੀ ਤੇ ਸ਼ੁੱਕਰਵਾਰ ਤੱਕ ਜੇ ਹਾਈ ਕੋਰਟ ਦਾ ਕੋਈ ਨਿਰਦੇਸ਼ ਨਹੀਂ ਆਉਂਦਾ ਤੇ ਸ਼ਨੀਵਾਰ ਐਤਵਾਰ ਦੀ ਛੁੱਟੀ ਹੈ, ਤੇ ਜੋ ਪਰਿਵਾਰ ਦਾ ਫੈਸਲਾ ਹੋਊਗਾ, ਤੁਸੀਂ ਸੋਮਵਾਰ ਤੋਂ ਬਾਅਦ ਜਿਹੜਾ ਪ੍ਰੋਗਰਾਮ ਲਿਖੋਗੇ, ਜਿੱਥੇ ਲਿਖੋਗੇ, ਉੱਥੋਂ ਅਸੀਂ ਸਾਰੇ ਵੱਡੀ ਗਿਣਤੀ ਵਿੱਚ ਉਸ ਪ੍ਰੋਗਰਾਮ ਵਿੱਚ ਪਹੁੰਚ ਕੇ ਇਸ ਗੱਲ ਦੇ ਵਿੱਚ ਸਹੀ ਤਰੀਕੇ ਦਾ ਇਨਸਾਫ ਮਿਲ ਸਕੇ, ਉਸ ਦੇ ਵਾਸਤੇ ਤੁਹਾਨੂੰ ਸਾਰੇ ਖੜੇ ਮਿਲਾਂਗੇ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਆਪਣੇ ਵੱਲੋਂ ਸਾਡੀ ਸਾਰੀ ਸੰਗਤ ਜਿਹੜੀ ਆਈ ਹੈ, ਸਾਰੇ ਲੀਡਰ ਸਾਹਿਬਾਨ ਆਏ ਹੈ, ਸਾਰੀਆਂ ਪਾਰਟੀਆਂ ਦੇ ਸਾਥੀ ਸਾਹਿਬਾਨ ਆਏ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹੋਇਆ।